ਤੇ ਮੈਂ ਕਹਿੰਦਾ ਕਿ ਸਟੂਡੈਂਟਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਜਥੇਬੰਦੀਆਂ ਦਾ ਕਿ ਜਿਹੜੇ ਇਹ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਮੋਰਚਾ ਲਾ ਕੇ ਬੈਠੇ ਆ।
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਕੁਝ ਸਟੇਟਮੈਂਟਸ ਨੇ ਪੁਰਾਣੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਪੜ੍ਹਾਈ ਲਿਖਾਈ ਬੰਦੇ ਨੂੰ ਡਰਪੋਕ ਬਣਾਉਂਦੀ ਹੈ ਜਾਂ ਜਿਹੜਾ ਅਨਪੜ੍ਹ ਬੰਦਾ ਹੁੰਦਾ ਜ਼ਿਆਦਾ ਦਲੇਰ ਹੁੰਦਾ। ਇਹ ਜਿਹੜੇ ਸਾਰੇ ਸਟੇਟਮੈਂਟਸ ਹੁਣ ਆ ਰਹੇ ਨੇ, ਜਦੋਂ ਤੁਸੀਂ ਇਹ ਹਮਾਇਤ ਦਾ ਐਲਾਨ ਕੀਤਾ, ਤੁਸੀਂ ਵੀ ਦੇਖਿਆ ਹੋਣਾ, ਇਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਜਿਹੜੀ ਹੁਣ ਤਰਨ ਤਾਰਨ ਦੀ ਇਲੈਕਸ਼ਨ ਹੈ, ਜਿਹੜਾ ਤੁਹਾਡੇ ਕੈਂਡੀਡੇਟ ਨੇ, ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ। ਮਤਲਬ ਕਿ ਅਸੀਂ ਕਾਫੀ ਉੱਥੇ ਪਤਾ ਕੀਤਾ ਕਿ ਕਾਫੀ ਕੈਂਪੇਨ ਉੱਠ ਨਹੀਂ ਰਹੀ, ਉਹਨੇ ਪੂਰਾ ਸਹਿਯੋਗ ਨਹੀਂ ਤੁਹਾਡੇ ਵੱਲੋਂ ਮਿਲ ਰਿਹਾ।
ਸਾਡੇ ਵੱਲੋਂ? ਤੁਸੀਂ ਇਹੋ ਜਿਹੀਆਂ ਗੱਲਾਂ ਪਤਾ ਨਹੀਂ ਕਿਉਂ ਸੋਚੀ।
ਕਿਹਾ ਜਾਂਦਾ ਨਾ ਕਿ ਇੱਕ ਕੁਛ ਨਾ ਕੁਛ ਜਿਹੜੇ ਵਖਰੇਵੇਂ ਚੱਲ ਰਹੇ ਆ। ਆਪਣਾ ਇੱਥੇ ਰਾਜਾ ਵੜਿੰਗ ਹੋਣੀ ਲਗਾਤਾਰ ਉਹਨਾਂ ਨੇ ਬਿਆਨ ਦਿੱਤੇ ਨੇ ਕੁਛ, ਉਹਨਾਂ ਦਾ ਬੂਟਾ ਸਿੰਘ ਦੇ ਹਵਾਲੇ ਨਾਲ ਬਿਆਨ ਆਇਆ, ਖਾਲਿਸਤਾਨ ਦੇ ਹਵਾਲੇ ਨਾਲ ਬਿਆਨ ਆਇਆ। ਤੁਸੀਂ ਕਿੱਦਾਂ, ਇਹ ਤੁਹਾਡਾ ਕੀ ਟੇਕ ਹੈ ਇਸ ਗੱਲ ਤੇ?
ਇਹ ਉਹਦਾ ਜਿਹੜਾ ਕੋਈ ਦਿਮਾਗ ਕੁਛ, ਉਹਨੂੰ ਕੁਛ ਇਲਾਜ ਕਰਾਉਣਾ ਚਾਹੀਦਾ ਕਿ ਐਵੇਂ ਊਲ ਜਲੂਲ ਬੋਲੇ ਜਾਂਦੇ ਆ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਤੇ ਸਾਡੇ ਨਾਲ ਹਮੇਸ਼ਾ ਧੱਕਾ ਹੋ ਰਿਹਾ, ਸਾਡੇ ਉਦੋਂ ਤੋਂ ਹੀ ਹੱਕ ਖੋਹੇ ਜਾ ਰਹੇ ਆ।
ਤੁਸੀਂ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆਏ ਹੋ, ਕੀ ਤੁਹਾਨੂੰ ਲੱਗਿਆ ਵੀ ਇੱਥੇ ਆਉਣਾ ਚਾਹੀਦਾ, ਕਿਉਂ ਲੱਗਿਆ ਤੁਹਾਨੂੰ?
ਬੀਜੇਪੀ ਤੇ ਸਿੱਧੀ ਇਹਨੂੰ ਖੋਹਣ ਦੇ ਚੱਲ ਰਹੀ ਆ।
ਜਿਹੜੇ ਪੰਜਾਬ ਦੇ ਜਿੰਨੇ ਵੀ ਐਮਪੀ ਚੁਣੇ ਹੋਏ ਨੇ, ਕਿਸੇ ਵੀ ਪਾਰਟੀ ਦੇ ਨੇ, ਚਾਹੇ ਉਹ ਬੀਜੇਪੀ ਦਾ ਚਲੋ ਕੋਈ ਹੈ ਨਹੀਂਗਾ, ਤੇ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਵੀ ਉੱਥੇ ਕਰਨਾ ਚਾਹੀਦਾ ਪਾਰਲੀਮੈਂਟ 'ਚ, ਜਾਂ ਕੋਈ ਵੀ ਨੁਮਾਇੰਦਿਆਂ ਨੂੰ ਮਿਲਣਾ ਚਾਹੀਦਾ ਹੈ ਕੇਂਦਰ ਸਰਕਾਰ ਦੇ?
ਅੱਜ ਬੇਸ਼ੱਕ ਉਹ ਨਹੀਂ ਹੈ, ਕੱਲ੍ਹ ਨੂੰ ਬੀਜੇਪੀ ਨਾਲ ਸਮਝੌਤਾ ਕਰਦੀ ਹੈ, ਕੱਲ੍ਹ ਨੂੰ ਇਸੇ ਨੂੰ ਹੀ ਉਹਨਾਂ ਨੇ ਸਹੀ ਦੱਸਣ ਲੱਗ ਜਾਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਯੂਨੀਵਰਸਿਟੀ ਦੇ ਗੈਸਟ ਹਾਊਸ ਦੇ ਵਿੱਚ ਬੈਠੇ ਹਾਂ। ਇੱਥੇ ਸਾਡੇ ਬੈਠਣ ਦਾ ਸਬੱਬ ਬਾਪੂ ਤਰਸੇਮ ਸਿੰਘ ਤੇ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਫਰੀਦਕੋਟ ਤੋਂ ਐਮਪੀ ਨੇ, ਉਹ ਇੱਥੇ ਆਏ ਹੋਏ ਨੇ। ਪੰਜਾਬ ਯੂਨੀਵਰਸਿਟੀ ਸੈਨੇਟ ਨੂੰ ਭੰਗ ਕਰਨ ਦਾ ਇਸ਼ੂ ਜਿਹੜਾ ਹੈਗਾ ਪੂਰੇ ਪੰਜਾਬ 'ਚ ਚੱਲ ਰਿਹਾ। 10 ਤਰੀਕ ਦਾ ਇੱਕ ਇਕੱਠ ਰੱਖਿਆ ਹੋਇਆ ਤੇ ਉਸ ਦੀ ਮਦਦ ਦੇ ਲਈ, ਉਸ ਹੌਸਲਾ ਅਫਜ਼ਾਈ ਦੇ ਵਾਸਤੇ ਦੋਨੇ ਸ਼ਖਸੀਅਤਾਂ ਅੱਜ ਯੂਨੀਵਰਸਿਟੀ ਪਹੁੰਚੀਆਂ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸਾਰਾ ਮਸਲਾ ਹੈ, ਇਹਨੂੰ ਇਹ ਕਿੱਦਾਂ ਦੇਖ ਰਹੇ ਨੇ, ਕਿਉਂ ਇਹਦੀ ਸਪੋਰਟ ਕਰ ਰਹੇ ਆ ਤੇ ਕੀ ਇਹਨਾਂ ਦੀ ਅਗਲੀ ਰਣਨੀਤੀ ਹੈ। ਬਾਪੂ ਜੀ, ਵਾਹਿਗੁਰੂ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜੀ, ਤੁਸੀਂ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆਏ ਹੋ, ਕੀ ਤੁਹਾਨੂੰ ਲੱਗਿਆ ਵੀ ਇੱਥੇ ਆਉਣਾ ਚਾਹੀਦਾ, ਕਿਉਂ ਲੱਗਿਆ ਤੁਹਾਨੂੰ?
ਇਹ ਮੇਰਾ ਖਿਆਲ ਹੈ ਕਿ ਜਿਹੜੀ ਇਹ ਸਾਡੀ ਬੜੀ ਇਤਿਹਾਸਕ ਯੂਨੀਵਰਸਿਟੀ ਆ, ਲਾਹੌਰ ਤੋਂ ਇੱਥੇ ਘੁੰਮਦੀ ਘੁਮਾਉਂਦੀ ਚੰਡੀਗੜ੍ਹ 'ਚ ਸਥਾਪਿਤ ਹੋਈ ਹੈ। ਇੱਥੋਂ ਬੜੇ ਸਾਡੇ ਲੋਕਾਂ ਨੇ ਵਿੱਦਿਆ ਗ੍ਰਹਿਣ ਕਰਕੇ ਬੜੀਆਂ ਬੜੀਆਂ ਅਹੁਦਿਆਂ ਤੇ ਬਿਰਾਜਮਾਨ ਹੋਏ ਆ। ਤੇ ਇਹ ਜਿਹੜੀ ਯੂਨੀਵਰਸਿਟੀ ਆ, ਇਹਨੂੰ ਸੈਂਟਰ ਜਿਹੜਾ ਆ, ਪਹਿਲਾਂ ਵੀ ਇਹਨਾਂ ਨੇ ਇਹੋ ਜਿਹਾ ਭੰਬਲ ਭੂਸਾ, ਇੰਟਰਸਟੇਟ ਯੂਨੀਵਰਸਿਟੀ ਸੀਗੀ, ਫਿਰ ਚਲੋ ਦੂਜੀਆਂ ਹਿਮਾਚਲ ਨੇ, ਹਰਿਆਣੇ ਨੇ ਆਪਣੀ ਯੂਨੀਵਰਸਿਟੀਆਂ ਬਣਾ ਲਈਆਂ ਤੇ ਪੰਜਾਬ ਯੂਨੀਵਰਸਿਟੀ ਜਿਹੜੀ ਆ, ਇਹਦਾ ਜਿਹੜਾ ਸੈਂਟਰਲਾਈਜ਼ ਕੀਤਾ ਜਾਣਾ, ਜਿਹੜਾ ਵੀ ਹੁਣ ਪੰਜਾਬ ਤੋਂ ਖੋਹ ਕੇ ਤੇ ਸੈਂਟਰ ਆਪਣੇ ਸਾਰਾ ਇਹਦੇ ਕੰਟਰੋਲ ਆਪਣੇ ਕੋਲ ਲੈ ਰਿਹਾ, ਉਹਦੇ ਨਾਲ ਸਾਡੇ ਜਿਹੜੀ ਆ ਇੱਥੋਂ ਦੇ ਵਿਰਸੇ ਤੇ ਇੱਥੋਂ ਦੀ ਵਿਰਾਸਤ ਦੇ ਉੱਪਰ ਵੀ ਕਾਫੀ ਫਰਕ ਪਊਗਾ, ਕਿਉਂਕਿ ਉਹ ਸਾਰਾ ਉਹ ਸੈਂਟਰ ਆਪਣੇ ਹਿਸਾਬ ਨਾਲ ਸਾਡੇ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਉਹ ਲਾਗੂ ਕਰਨੇ ਚਾਹ ਰਿਹਾ। ਤੇ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਪੰਜਾਬ ਨੂੰ ਸ਼ੂਟ ਨਹੀਂ ਕਰਦੀਆਂ।
ਜੀ।
ਇਸ ਕਰਕੇ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਜੋ ਇਹ ਤੇ ਯੂਨੀਵਰਸਿਟੀ ਆ ਪੰਜਾਬ ਦੀ ਆ, ਪੰਜਾਬ ਦੀ ਧਰਤੀ ਤੇ ਆ, ਇਸ ਕਰਕੇ ਇਹ ਤੇ ਪੰਜਾਬ ਦਾ ਹੀ ਜਿਹੜੀ ਸੈਨੇਟ ਆ ਉਹ ਬਹਾਲ ਰਹਿਣੀ ਚਾਹੀਦੀ ਆ ਤੇ ਉਹ ਪੰਜਾਬ ਦੇ ਵਿਰਸੇ ਵਿਰਾਸਤ ਦੇ ਅਨੁਕੂਲ ਹੀ ਇਹਨੂੰ ਚੱਲਣਾ ਚਾਹੀਦਾ ਹੈ।
ਜੀ, ਤੇ ਤੁਸੀਂ ਕੀ ਸਮਝਦੇ ਹੋ ਕਿ ਹੁਣ ਜਿਹੜੀ ਹੁਣ ਅਗਲੀ ਰਣਨੀਤੀ ਹੈ, 10 ਤਰੀਕ ਦਾ ਇਹਨਾਂ ਨੇ ਦਿੱਤਾ ਹੋਇਆ, ਤੁਸੀਂ ਅੱਜ ਬੰਟੀ ਰੋਮਾਣਾ ਦੇ ਨਾਲ ਵੀ ਸਟੇਜ ਵੀ ਸਾਂਝੀ ਕੀਤੀ, ਹੋਰ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹਨਾਂ ਦਾ ਸਹਿਯੋਗ ਤੁਹਾਨੂੰ ਲੱਗਦਾ ਵੀ ਹੈ ਇਸ ਇਸ਼ੂ ਤੇ?
ਮੇਰੇ ਖਿਆਲ ਹੈ ਕਿ ਜਿਹੜੀਆਂ ਇੱਕ ਜਿੱਦਾਂ ਬੀਜੇਪੀ ਤੇ ਸਿੱਧੀ ਇਹਨੂੰ ਖੋਹਣ ਦੇ ਚੱਲ ਰਹੀ ਆ, ਉਹ ਤੇ ਸਾਡੇ ਇੱਕਦਮ ਵਿਰੋਧ 'ਚ ਆ, ਉਹੀ ਸਾਰਾ ਕੁਛ ਘੱਟ ਗਿਣਤੀਆਂ ਨੂੰ ਦਬਾਉਣ ਦੀ। ਇਹ ਕਾਂਗਰਸ ਵਾਲੇ ਆ ਜਿਹੜੇ, ਇਹ ਸਾਰੇ ਬੀਜ ਇਹਨਾਂ ਦੇ ਬੀਜੇ ਹੋਏ ਆ ਤੇ ਮੇਰਾ ਖਿਆਲ ਉਹਨਾਂ ਕੋਲ ਤਾਂ ਕੋਈ ਉਮੀਦ ਨਹੀਂ ਕੀਤੀ ਜਾਂਦੀ। ਜਿਹੜੀ ਇਹ ਸਾਡੀ ਮੌਜੂਦਾ ਸਰਕਾਰ ਆ ਉਹ ਵੀ ਵੇਸਲੀ ਹੋ ਕੇ ਸੁੱਤੀ ਪਈ ਆ, ਉਹਨੂੰ ਕੋਈ ਉਹਦਾ ਫਰਜ਼ ਬਣਦਾ ਸੀ ਕਿ ਇਹ ਸਾਰੇ ਲੜਾਈ ਲੜਨ ਦਾ, ਇਹੋ ਜਿਹੀਆਂ ਚੀਜ਼ਾਂ ਆਪਣੇ ਕੰਟਰੋਲ 'ਚ ਲੈਣ ਦਾ ਇਸ ਯੂਨੀਵਰਸਿਟੀ ਨੂੰ, ਪਰ ਉਹ ਇੱਕਦਮ ਇਹ ਸਾਰੀਆਂ ਚੀਜ਼ਾਂ ਨੂੰ ਪੂਰੇ ਪੰਜਾਬ ਨੂੰ ਲਵਾਰਸ ਛੱਡ ਕੇ ਉਹਨਾਂ ਨੂੰ ਕੋਈ ਪੰਜਾਬ ਦੇ ਹੱਕਾਂ ਤੇ ਡਾਕੇ ਪੈ ਰਹੇ ਆ। BBMB ਉਹਨਾਂ ਦੇ ਕੰਟਰੋਲ 'ਚ ਚਲਾ ਗਿਆ, ਸਾਰੀਆਂ ਚੀਜ਼ਾਂ ਪੰਜਾਬ 'ਚ ਹੜ੍ਹ ਵੱਡੀ ਪੱਧਰ ਤੇ ਲਿਆਂਦੇ ਗਏ ਆ। ਤੇ ਪਰ ਮੇਰੇ ਖਿਆਲ ਸਾਡੀ ਸਰਕਾਰ ਤੇ ਇੱਕ ਕਿਸਮ ਦੀ ਜਿੱਦਾਂ ਪੰਜਾਬ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਇਹ ਇਹੋ ਜਿਹੇ ਹਾਲਾਤ ਬਣੇ ਪਏ ਆ। ਤੇ ਇਹ ਮੈਂ ਕਹਿੰਦਾ ਕਿ ਸਟੂਡੈਂਟਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਜਥੇਬੰਦੀਆਂ ਦਾ ਕਿ ਜਿਹੜੇ ਇਹ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਮੋਰਚਾ ਲਾ ਕੇ ਬੈਠੇ ਆ। ਉਹਨਾਂ ਪਹਿਲਾਂ ਵੀ ਲਾਇਆ ਸੀ, ਹੁਣ ਵੀ ਲਾਇਆ, ਤੇ ਫਿਰ ਵੀ ਮੈਂ ਪੰਜਾਬ ਦੀਆਂ ਜਿਹੜੀਆਂ ਪੰਜਾਬ ਹਿਤੈਸ਼ੀ ਧਿਰਾਂ ਸਾਰੀਆਂ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਤੇ ਵੀ ਤੁਸੀਂ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਰਲ ਮਿਲ ਕੇ ਇਹਦਾ ਸਹਿਯੋਗ ਦੇ ਕੇ ਇਹ ਯੂਨੀਵਰਸਿਟੀ ਨੂੰ ਬਚਾਇਆ ਜਾਣਾ ਚਾਹੀਦਾ।
ਜੀ, ਸਾਡੇ ਨਾਲ ਸਰਬਜੀਤ ਸਿੰਘ ਜੀ ਖਾਲਸਾ ਨੇ, ਐਮਪੀ ਨੇ ਫਰੀਦਕੋਟ ਤੋਂ, ਇਹ ਇਹਨਾਂ ਤੋਂ ਪੁੱਛਦੇ ਹਾਂ। ਸਰ, ਇਹ ਜਦੋਂ ਤੁਸੀਂ ਉੱਥੇ ਵੀ ਗਏ ਸੀਗੇ, ਜਦੋਂ ਤੁਸੀਂ ਚੁਣੇ ਵੀ ਗਏ ਹੋ, ਉਦੋਂ ਵੀ ਕੇਂਦਰ ਦੇ ਖਿਲਾਫ ਇੱਕ ਮੁਹਿੰਮ ਦੇ ਵਿੱਚੋਂ ਹੀ ਤੁਸੀਂ ਆਏ ਹੋ, ਹਨਾ? ਤੇ ਤੁਹਾਡੇ ਫਾਦਰ ਤੋਂ ਲੈ ਕੇ ਹੁਣ ਤੱਕ ਵੀ ਕੇਂਦਰ ਨਾਲ ਹੀ ਟਸਲ ਦਾ ਇਸ਼ੂ ਚੱਲਦਾ, ਤੇ ਹੁਣ ਇਹ ਪ੍ਰੈਜ਼ੈਂਟ ਯੂਨੀਵਰਸਿਟੀ ਵਾਲਾ ਮਸਲਾ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਜੀ ਇਸ ਜਿਹੜਾ ਯੂਨੀਵਰਸਿਟੀ ਨੂੰ ਨਾ ਸੈਂਟਰ ਗੌਰਮੈਂਟ ਆਪਣੇ ਅੰਡਰ ਕਰਨਾ ਚਾਹੁੰਦੀ ਹੈ ਸੈਨੇਟ ਨੂੰ ਭੰਗ ਕਰਕੇ।
ਜੀ।
ਮੇਨ ਗੱਲ ਇਹ ਹੈ ਵੀ ਜਿਹੜੀ ਸੋਚ ਹੈ, ਪੜ੍ਹਾਈ ਹੈ ਜਿਹੜੀ ਸਾਡੇ ਗੁਰੂਆਂ ਦੀ, ਉਹਨੂੰ ਬਦਲ ਕੇ ਤੇ ਹਿੰਦੂ ਇਤਿਹਾਸ ਨੂੰ ਤਰਜੀਹ ਦੇਣਾ ਚਾਹੁੰਦੀ ਹੈ ਉਰੇ।
ਜੀ।
ਉਵੇਂ ਦੀਆਂ ਪੜ੍ਹਾਈਆਂ ਪੜ੍ਹਾਉਣਾ ਚਾਹੁੰਦੀ ਹੈ ਕਿ ਬ੍ਰਾਹਮਣਵਾਦੀ ਸੋਚ ਨੂੰ ਲਾਗੂ ਕਰਨਾ ਚਾਹੁੰਦੀ ਹੈ ਕਿ ਬੱਚੇ ਉਵੇਂ ਹੀ ਡਿਵੈਲਪ ਹੋਣ, ਤੇ ਇਸ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਬਹੁਤ ਮਾੜੀ ਗੱਲ ਹੈ, ਨਹੀਂ ਹੋਣਾ ਚਾਹੀਦਾ। ਜਾਂ ਤਾਂ ਇਹ 59 ਸਾਲ ਤੋਂ ਚੱਲਦੀ ਪਈ ਹੈ ਸੈਨੇਟ, ਤੇ ਜਾਂ ਤਾਂ ਕੋਈ ਕਮੀ ਦੱਸਣ।
ਹੂੰ।
ਹਨਾ, ਜਾਂ ਤਾਂ ਕਮੀ ਦੱਸਣ ਵੀ ਇਹ ਕਮੀ ਹੈ।
ਕਹਿੰਦੇ ਵੀ ਸਿਆਸੀਕਰਨ ਹੁੰਦਾ ਹੈ ਇਸ ਦੇ ਨਾਲ।
ਮਤਲਬ?
ਮਤਲਬ ਕਿ ਜਦੋਂ ਸੈਨੇਟ ਚੁਣ ਕੇ ਆਉਂਦੀ ਹੈ, ਵੋਟਾਂ ਪੈਂਦੀਆਂ ਨੇ, ਉਹਦੇ ਨਾਲ ਸਿਆਸੀ ਲੋਕ ਅੰਦਰ ਐਂਟਰ ਕਰਦੇ ਨੇ।
ਕੋਈ ਸਿਆਸੀ ਲੋਕ ਨਹੀਂ ਐਂਟਰ ਕਰਦੇ ਜੀ। ਆਮ ਘਰਾਂ ਦੇ ਬੱਚੇ ਚੁਣ ਕੇ ਆਉਂਦੇ ਆ, ਜਿਹੜੇ ਉਰੇ ਪੜ੍ਹੇ ਹੁੰਦੇ ਆ, ਉਹ ਉਹਨਾਂ ਨੂੰ ਜਿਹੜੇ ਕੋਈ ਵੀ ਕੰਮ ਵਾਸਤੇ ਉਹ ਸੈਨੇਟ ਦੀ ਜਿਹੜੀ ਪਾਵਰ ਹੈ, ਉਹ ਬਹੁਤ ਵੀਸੀ ਤੋਂ ਵੀ ਵੱਡੀ ਹੁੰਦੀ ਹੈ। ਉਹਨਾਂ ਨੂੰ ਸੈਨੇਟ ਦੇ ਮੈਂਬਰਾਂ ਨੂੰ ਫੋਨ ਕਰਨੇ ਔਖੇ ਲੱਗਦੇ ਆ ਵੀ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ ਕਿਉਂ ਫੋਨ ਕਰਨਾ। ਸਿਰਫ ਇਹ ਗੱਲ ਹੈ, ਹੋਰ ਕੋਈ ਗੱਲ ਨਹੀਂ।
ਤੇ ਤੁਹਾਨੂੰ ਲੱਗਦਾ ਵੀ ਜਿਹੜਾ ਪੰਜਾਬ ਦਾ ਦਾਅਵਾ ਹੈ ਚੰਡੀਗੜ੍ਹ ਦੇ ਉੱਤੇ, ਇਹ ਵੀ ਉਹਨੂੰ ਕਮਜ਼ੋਰ ਕਰਨ ਦਾ ਇੱਕ
ਬਿਲਕੁਲ, ਸਾਰਾ ਹੌਲੀ ਹੌਲੀ ਹੈ ਨਾ ਜੀ ਇਹ ਉਰਿਓਂ ਇਸ ਤੋਂ ਬਾਅਦ ਹੋਰ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਕਰਨਾ ਹੈ। ਇਹ ਤਾਂ ਕਿਸਾਨ ਜਥੇਬੰਦੀਆਂ, PAU ਦੀਆਂ ਜਿਹੜੀਆਂ ਜਥੇਬੰਦੀਆਂ ਹੈ, ਸਟੂਡੈਂਟਸ ਦੀਆਂ ਸਾਰੀਆਂ, ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਉਰੇ ਆ ਕੇ ਸਾਥ ਦੇਣ।
ਤੇ ਤੁਹਾਨੂੰ ਲੱਗਦਾ ਵੀ ਜਿਹੜੇ ਪੰਜਾਬ ਦੇ ਜਿੰਨੇ ਵੀ ਐਮਪੀ ਚੁਣੇ ਹੋਏ ਨੇ, ਕਿਸੇ ਵੀ ਪਾਰਟੀ ਦੇ ਨੇ, ਚਾਹੇ ਉਹ ਬੀਜੇਪੀ ਦਾ ਚਲੋ ਕੋਈ ਹੈ ਨਹੀਂਗਾ, ਤੇ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਵੀ ਉੱਥੇ ਕਰਨਾ ਚਾਹੀਦਾ ਪਾਰਲੀਮੈਂਟ 'ਚ, ਜਾਂ ਕੋਈ ਵੀ ਨੁਮਾਇੰਦਿਆਂ ਨੂੰ ਮਿਲਣਾ ਚਾਹੀਦਾ ਹੈ ਕੇਂਦਰ ਸਰਕਾਰ ਦੇ, ਕਿਉਂਕਿ ਸਿੱਧਾ ਪ੍ਰੈਜ਼ੀਡੈਂਟ ਨਾਲ ਜੁੜਿਆ ਹੋਇਆ ਹੈ ਮਸਲਾ?
ਕਿਉਂਕਿ ਜੀ ਇਹ ਜਿਹੜੀ ਗੱਲ ਇਹ ਹੋਇਆ, ਇਹ ਪੰਜਾਬ ਸਰਕਾਰ ਨੇ ਜੇ ਹਾਮੀ ਭਰੀ ਹੈ, ਇਹ ਤਾਂ ਹੀ ਹੋ ਰਿਹਾ ਹੈ ਸਾਰਾ ਕੁਝ। ਤੇ ਸਰਕਾਰ ਨੂੰ ਨਹੀਂ ਚਾਹੀਦਾ ਐਵੇਂ ਕਰਨਾ। ਇਹ ਪੰਜਾਬ ਦਾ ਹੱਕ ਰਹਿਣਾ ਚਾਹੀਦਾ ਹੈ ਤੇ ਸੈਨੇਟ ਰਹਿਣੀ ਚਾਹੀਦੀ ਹੈ ਇਹਦੇ ਵਿੱਚ।
ਤੇ ਤੁਸੀਂ ਅੱਜ ਜੋ ਇੱਥੇ ਮਾਹੌਲ ਦੇਖਿਆ, ਇੱਥੇ ਅਕਾਲੀ ਦਲ ਦੇ ਨੁਮਾਇੰਦੇ ਵੀ ਆਏ ਸੀ, ਹੋਰ ਵੀ ਆਏ ਸੀ, ਤੁਹਾਨੂੰ ਸੰਜੀਦਗੀ ਲੱਗੀ ਮਸਲੇ ਦੀ ਜਾਂ ਹਜੇ ਸਟੇਟਮੈਂਟ ਤੇ ਹੀ ਗੱਲ ਖੜੀ ਹੈ?
ਦੇਖੋ ਜੀ, ਸਿਆਸੀ ਬੰਦਿਆਂ ਦਾ ਤਾਂ ਕੀ ਹੁੰਦਾ ਹੈ, ਇਹ ਗੱਲ ਹੈ ਵੀ ਅਸੀਂ ਤਾਂ ਜਿਹੜੇ ਵੀ ਪਾਰਟੀਆਂ ਦੀ ਸੰਭਾਵਨਾ ਹੈ, ਅੱਜ ਬੇਸ਼ੱਕ ਉਹ ਆਉਣੀ ਹੈ, ਕੱਲ੍ਹ ਨੂੰ ਬੀਜੇਪੀ ਨਾਲ ਸਮਝੌਤਾ ਕਰਨੀ ਹੈ, ਕੱਲ੍ਹ ਨੂੰ ਇਸੇ ਨੂੰ ਹੀ ਉਹਨਾਂ ਨੇ ਸਹੀ ਦੱਸਣ ਲੱਗ ਜਾਣਾ। ਸਹੀ ਹੋਇਆ ਹੈ ਜੀ, ਇਹਨਾਂ ਨੇ ਬੋਲਣਾ ਨਹੀਂ ਹੈ। ਪਰ ਜਿਹੜੀ ਗੱਲ ਗਲਤ ਹੈ, ਉਸ ਤੇ ਖੜਨਾ ਚਾਹੀਦਾ ਹੈ। ਇਹ ਗਲਤ ਹੈ ਤਾਂ ਗਲਤ ਹੈ।
ਤੇ ਤੁਹਾਨੂੰ ਕੀ ਲੱਗਦਾ ਵੀ ਅਗਲੀ ਜਿਹੜੀ ਰਣਨੀਤੀ ਹੈ, ਇਹ ਹੁਣ ਸਟੂਡੈਂਟਾਂ ਦਾ ਮਸਲਾ ਹੈ, ਇਹ ਸਿਆਸਤਦਾਨਾਂ ਦਾ ਮਸਲਾ ਹੈ, ਸਮਾਜ ਦਾ ਮਸਲਾ ਹੈ, ਇਹ ਕਿਹਦੇ ਕਿਹਦੇ ਵੱਲੋਂ ਲੜਾਈ ਲੜੀ ਜਾਣੀ ਹੈ?
ਇਹ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਹੈ ਜੀ। ਇਹ ਹੱਕ ਦੀ ਲੜਾਈ ਹੈ ਨਾ। ਜੇ ਅੱਜ ਕਿਸੇ ਦੇ ਹੱਕ ਤੇ ਡਾਕਾ ਵਾਲੀ ਗੱਲ ਹੋ ਗਈ, ਬਈ ਰਾਈਟ ਖੋਹਣ ਵਾਲੀ ਗੱਲ ਹੋ ਗਈ, ਤੇ ਕੱਲ੍ਹ ਨੂੰ ਫਿਰ ਪਤਾ ਨਹੀਂ ਕਿੱਥੇ ਕੁ ਤੱਕ, ਜਦੋਂ ਤੁਹਾਨੂੰ ਪਤਾ ਵੀ ਜਦੋਂ ਸਰਕਾਰ ਨੂੰ ਹੋ ਗਿਆ ਵੀ ਜੀ ਹਾਂ, ਇਹ ਤਾਂ ਅਸੀਂ ਮੋਲਡ ਕਰ ਹੀ ਲੈਂਦੇ ਆ, ਫਿਰ ਵੱਧਦਾ ਹੈ ਕੰਮ ਅੱਗੇ, ਘਟਦਾ ਨਹੀਂ ਹੈ ਅੱਗੇ ਕੰਮ।
ਠੀਕ ਹੈ ਜੀ। ਤੇ ਬਾਪੂ ਜੀ, ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਕਾਫੀ ਤੁਸੀਂ ਵੀ ਦੇਖਿਆ ਹੋਣਾ ਜਦੋਂ ਦਾ ਇਹ ਮਸਲਾ ਚੱਲਿਆ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਕੁਝ ਸਟੇਟਮੈਂਟਸ ਨੇ ਪੁਰਾਣੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਪੜ੍ਹਾਈ ਲਿਖਾਈ ਬੰਦੇ ਨੂੰ ਡਰਪੋਕ ਬਣਾਉਂਦੀ ਹੈ ਜਾਂ ਜਿਹੜਾ ਅਨਪੜ੍ਹ ਬੰਦਾ ਹੁੰਦਾ ਜ਼ਿਆਦਾ ਦਲੇਰ ਹੁੰਦਾ। ਇਹ ਜਿਹੜੇ ਸਾਰੇ ਸਟੇਟਮੈਂਟਸ ਹੁਣ ਆ ਰਹੇ ਨੇ, ਜਦੋਂ ਤੁਸੀਂ ਇਹ ਹਮਾਇਤ ਦਾ ਐਲਾਨ ਕੀਤਾ ਹੈ, ਤੁਸੀਂ ਵੀ ਦੇਖਿਆ ਹੋਣਾ, ਇਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦਾ ਜਿਹੜਾ ਇਹ ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਜੇ ਇਹ ਜਿਹੜੀ ਸਾਨੂੰ ਪੜ੍ਹਾਈ ਸਰਕਾਰਾਂ ਕਰਵਾ ਰਹੀਆਂ, ਜੇ ਅਸੀਂ ਇਕੱਲੀ ਉਹੀ ਕਰਾਂਗੇ ਤੇ ਫਿਰ ਸਾਨੂੰ ਹੋਰ ਪਾਸੇ ਸਾਨੂੰ ਆਪਣਾ ਆਪਣੇ ਅਧਿਆਤਮਿਕ ਤੌਰ ਤੇ ਵੀ ਤਕੜੇ ਹੋ ਕੇ ਨਾਲ ਰਹਿਣਾ ਪਊਗਾ, ਜਿਹੜੀ ਕਿ ਇਹ ਜਿਹੜੀ ਪੜ੍ਹਾਈ ਆ ਸਾਡੇ ਤੇ ਹਾਵੀ ਨਾ ਹੋ ਜੇ। ਜੋ ਅੱਜ ਪੰਜਾਬ ਦੇ ਹਾਲਾਤ ਹੈ ਜਾਂ ਨੌਜਵਾਨੀ ਪੜ੍ਹ ਲਿਖ ਕੇ ਨਸ਼ਿਆਂ 'ਚ ਜਾ ਰਹੀ ਆ, ਉਹ ਉਹਦੀ ਗੱਲ ਕਰਦੇ ਆ ਕਿ ਹੋਰ ਪੜ੍ਹਨਾ ਲਿਖਣਾ, ਪੜ੍ਹ ਲਿਖ ਕੇ ਚੰਗੇ ਬਣਨਾ, ਵਧੀਆ ਆਪਣੇ।
ਤੇ ਤੁਸੀਂ ਮੰਨਦੇ ਹੋ ਯੂਨੀਵਰਸਿਟੀ ਦੀ ਪੜ੍ਹਾਈ ਦਾ ਵੀ ਰੋਲ ਹੈਗਾ ਬੰਦੇ ਦੇ ਡਿਵੈਲਪਮੈਂਟ 'ਚ?
ਨਹੀਂ, ਡਿਵੈਲਪਮੈਂਟ 'ਚ ਤੇ ਸਾਰੀਆਂ ਚੀਜ਼ਾਂ ਦਾ ਹੈਗਾ, ਪਰ ਡਿਵੈਲਪਮੈਂਟ 'ਚ ਮੇਰੇ ਖਿਆਲ ਹੈ ਕਿ ਸਾਡੀ ਪੋਜ਼ੀਟਿਵ ਹੋਣੀ ਚਾਹੀਦੀ ਹੈ। ਹੁਣ ਤੁਸੀਂ ਦੇਖੋ ਕਿ ਡਿਵੈਲਪਮੈਂਟ 'ਚ ਕੋਈ PhD ਕਰਕੇ ਨਸ਼ਾ ਕਰਨ ਲੱਗ ਪਏ ਬੰਦਾ, ਤੇ ਫਿਰ ਉਹਨੂੰ ਕੀ ਕਹੋਗੇ? ਇਹ ਸਾਨੂੰ ਆਪਣੀ ਵਿਰਾਸਤ ਨੂੰ, ਜੋ ਆਪਣੇ ਧਰਮ ਨੂੰ ਨਾਲ ਲੈ ਕੇ ਉਹਦੇ ਦੋ ਪੈਰਲਲ ਰੱਖ ਕੇ ਚੱਲਣਾ ਚਾਹੀਦਾ ਕਿ ਨਾ ਕਿ ਇੱਕ ਪਾਸੇ ਅਸੀਂ ਇਹ ਜੋ ਸਾਨੂੰ ਪੜ੍ਹਾਇਆ ਜਾ ਰਿਹਾ ਉਹ ਇਕੱਲਾ ਹੀ ਪੜ੍ਹੀਏ, ਕਿਉਂ ਸਰਕਾਰਾਂ ਨੇ ਤੇ ਆਪਣੇ ਆਪਣੇ ਹਿਸਾਬ ਨਾਲ ਪੜ੍ਹਾਉਣਾ ਸਾਨੂੰ, ਤੇ ਸਾਨੂੰ ਆਪਣੇ ਵਿਰਸੇ ਵਿਰਾਸਤ ਨੂੰ, ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਉਹਨਾਂ ਨੂੰ ਵੀ ਨਾਲ ਆਪਣੇ ਤੌਰ ਤੇ ਪੜ੍ਹਨਾ ਚਾਹੀਦਾ, ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀ ਪੜ੍ਹਾਈ 'ਚੋਂ ਸਾਡੇ ਜਿਹੜੇ ਇਤਿਹਾਸ ਨੂੰ, ਸਾਡੀਆਂ ਜਿਹੜੀਆਂ ਸਾਡੀਆਂ ਵਿਰਸੇ ਦੀਆਂ ਵਾ ਕੋਈ ਹੈਗੀਆਂ, ਉਹਨਾਂ ਨੂੰ ਦੂਰ ਕਰਕੇ ਸਾਨੂੰ ਉਹ ਆਪਣੇ ਤੌਰ ਤੇ ਆਪਣੇ ਅੰਡਰ ਲਿਆਉਣਾ ਚਾਹ ਰਹੀਆਂ।
ਹਿਸਾਬ ਨਾਲ।
ਇਸ ਕਰਕੇ ਸਾਨੂੰ ਸੁਚੇਤ ਰਹਿਣਾ ਚਾਹੀਦਾ।
ਤੇ ਤੁਸੀਂ ਇੱਕ ਪਾਸੇ ਹੁਣ ਇਹਦੇ ਇਸ ਮਸਲੇ ਮਸਲਾ ਚੱਲ ਪਿਆ, ਦੂਸਰੇ ਪਾਸੇ ਤਰਨ ਤਾਰਨ ਦੀ ਬਾਈ ਇਲੈਕਸ਼ਨ ਵੀ ਹੈ। ਤੁਹਾਨੂੰ ਲੱਗਦਾ ਵੀ ਜਿਹੜਾ ਇਹ ਮਸਲਾ ਵੀ ਹੈ ਤੇ ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਵੀ ਕੋਈ ਅਸਰ ਹੈ ਇਹਦਾ?
ਨਹੀਂ, ਇਲੈਕਸ਼ਨ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਤੇ ਇਹਦੇ 'ਚ ਕੋਈ ਸ਼ੱਕ ਹੀ ਨਹੀਂਗਾ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਤੇ ਸਾਡੇ ਨਾਲ ਹਮੇਸ਼ਾ ਧੱਕਾ ਹੋ ਰਿਹਾ, ਸਾਡੇ ਉਦੋਂ ਤੋਂ ਹੱਕ ਖੋਹੇ ਜਾ ਰਹੇ ਆ। ਤੇ ਜਿੱਥੇ ਅੱਗੇ ਇੰਨੇ ਵਾਰਾਂ ਸਾਡੇ ਹੱਕਾਂ ਤੇ ਡਾਕਾ ਮਾਰੇ, ਸੈਂਟਰ ਦੀਆਂ ਜਿਹੜੀਆਂ ਵੀ ਸਰਕਾਰਾਂ ਵਾ ਜਾਂ ਜਿਹੜੀਆਂ ਸਾਡੇ ਪੰਜਾਬ ਦੇ ਪੋਲੀਟੀਕਲ ਲੋਕ ਨਾਲ ਮਿਲੇ ਹੋਏ ਆ ਪੰਜਾਬ ਦੀ ਸਰਕਾਰ, ਇਹ ਉਹਨਾਂ ਦੀ ਨਾਕਾਮੀ ਜਾਂ ਉਹਨਾਂ ਦੇ ਧੱਕੇਸ਼ਾਹੀ ਹੈ ਜੀ ਸਾਡੇ ਪੰਜਾਬੀਆਂ ਦੇ ਉੱਪਰ।
ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹੁਣ ਤਰਨ ਤਾਰਨ ਦੀ ਇਲੈਕਸ਼ਨ ਹੈ, ਜਿਹੜਾ ਤੁਹਾਡੇ ਕੈਂਡੀਡੇਟ ਨੇ, ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ? ਮਤਲਬ ਕਿ ਅਸੀਂ ਕਾਫੀ ਉੱਥੇ ਪਤਾ ਕੀਤਾ ਕਿ ਕਾਫੀ ਕੈਂਪੇਨ ਉੱਠ ਨਹੀਂ ਰਹੀ, ਉਹਨੇ ਪੂਰਾ ਸਹਿਯੋਗ ਨਹੀਂ ਤੁਹਾਡੇ ਵੱਲੋਂ ਮਿਲ ਰਿਹਾ।
ਸਾਡੇ ਵੱਲੋਂ? ਅਸੀਂ ਤੇ ਸਾਰਾ ਕੁਝ ਤੇ ਅਸੀਂ ਸਭ ਤੋਂ ਮੂਹਰੇ ਤੇ ਅਸੀਂ ਲੱਗੇ ਹੋਏ ਆ। ਤੁਸੀਂ ਇਹੋ ਜਿਹੀਆਂ ਗੱਲਾਂ ਪਤਾ ਨਹੀਂ ਕਿਉਂ ਸੋਚੀ ਜਾ
ਨਹੀਂ, ਤੁਹਾਨੂੰ ਲੱਗਦਾ, ਤੁਸੀਂ ਦੱਸੋ, ਤੁਹਾਡਾ ਹੁਣ ਜਿਹੜਾ ਕੈਂਡੀਡੇਟ ਹੈ ਉਹਦੀ ਕੈਂਪੇਨ ਕਿੱਥੇ ਹੈ, ਤੁਸੀਂ ਉਹਨੂੰ ਕਿੱਥੇ ਦੇਖਦੇ ਹੋ?
ਉਹਦੀ ਬਹੁਤ ਚੜ੍ਹਦੀ ਕਲਾ 'ਚ ਹੈ ਜੀ, ਬਹੁਤ ਵੱਡਾ ਉਤਸ਼ਾਹ ਵਾ। ਰੋਜ਼ ਕਿੰਨੀਆਂ ਕਿੰਨੀਆਂ ਮੀਟਿੰਗਾਂ ਹੁੰਦੀਆਂ ਪਿੰਡਾਂ 'ਚ, ਲੋਕ ਬੜੇ ਉਤਸ਼ਾਹ ਨਾਲ, ਉਹ ਸਰਕਾਰ ਦੇ ਏਡੇ ਵੱਡੇ ਪ੍ਰੈਸ਼ਰ ਦੇ ਬਾਵਜੂਦ ਵੀ ਲੋਕ ਸਾਡੇ ਨਾਲ ਖੜ੍ਹੇ ਆ।
ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਅਕਾਲੀ ਦਲ ਦਾ ਕੈਂਡੀਡੇਟ ਹੈ ਉਹਦੀ ਕੈਂਪੇਨ ਉੱਠ ਰਹੀ ਹੈ ਉੱਥੇ, ਮਤਲਬ ਕਿ ਜੋ ਅਕਾਲੀ ਦਲ ਦੀ ਹਾਲਤ ਹੈ ਅਦਰਵਾਈਜ਼ ਸਟੇਟ ਦੇ ਵਿੱਚ, ਉਸ ਤੋਂ ਬਿਹਤਰ ਉਹਨਾਂ ਦੀ ਹਾਲਤ ਹੁਣ ਉਸ ਹਲਕੇ 'ਚ ਹੈ।
ਨਹੀਂ, ਮੇਰੇ ਖਿਆਲ ਇਹ ਸਾਰੀਆਂ ਚੀਜ਼ਾਂ ਇੱਕ ਉਹਨਾਂ ਕੋਲ ਮੀਡੀਆ ਜ਼ਿਆਦਾ ਵੱਡੇ ਸਾਧਨ ਨੇ, ਉਹ ਸਾਰੀਆਂ ਇਸ ਪ੍ਰਾਪੇਗੰਡਾ ਫੈਲਾਇਆ ਜਾ ਰਿਹਾ। ਪਰ ਤਰਨ ਤਾਰਨ ਦੇ ਹਲਕੇ 'ਚ ਜੋ ਲੋਕਾਂ ਦਾ ਪਿਆਰ ਸਤਿਕਾਰ ਆ, ਉਹ ਸਭ ਤੋਂ ਵੱਧ ਅੰਮ੍ਰਿਤਪਾਲ ਤੇ ਉਹ ਮਨਦੀਪ ਸਿੰਘ ਹੋਣਾਂ ਦੇ ਨਾਲ ਆ। ਇਹ ਬਾਕੀ 11 ਤਰੀਕ ਨੂੰ ਲੋਕਾਂ ਨੇ ਵੋਟਾਂ ਪਾ ਕੇ 14 ਤਰੀਕ ਨੂੰ ਫੈਸਲਾ ਆ ਜਾਣਾ। ਉਦੋਂ
ਤੁਹਾਨੂੰ ਕੀ ਲੱਗਦਾ ਮਨਜੀਤ ਸਿੰਘ ਹੋਣੀਂ ਜਿੱਤ ਪ੍ਰਾਪਤ ਹੋਊਗੀ?
ਮਨਦੀਪ ਵੱਡੀ ਲੀਡ ਨਾਲ ਜਿੱਤਣਗੇ ਜੀ ਮਨਦੀਪ ਸਿੰਘ।
ਤੁਹਾਡਾ ਪੂਰਾ ਸਹਿਯੋਗ ਹੈ?
ਸਾਡਾ ਪੂਰਾ ਪੂਰਾ ਕਿ ਅਸੀਂ ਪੂਰਾ ਲੱਗੇ।
ਨਹੀਂ, ਕਿਹਾ ਜਾਣਾ ਨਾ ਕਿ ਇੱਕ ਕੁਛ ਨਾ ਕੁਛ ਜਿਹੜੇ ਵਖਰੇਵੇਂ ਚੱਲ ਰਹੇ ਆ।
ਨਹੀਂ, ਨਹੀਂ, ਕੋਈ ਵਖਰੇਵਾਂ ਨਹੀਂਗਾ, ਸਾਰੇ ਬਹੁਤ ਚੜ੍ਹਦੀ ਕਲਾ ਨਾਲ ਅਸੀਂ ਦਿਨ ਰਾਤ ਇਕੱਠੇ ਵਿਚਰ ਰਹੇ ਹਾਂ। ਅੱਜ ਉਹ ਹਲਕੇ 'ਚ ਸੀ, ਅੱਜ ਸਾਡਾ ਇੱਥੇ ਆਉਣਾ ਜ਼ਰੂਰੀ ਸੀ, ਅਸੀਂ ਤਾਂ ਕਰਕੇ ਵੀ ਇਹ ਸਾਡੇ ਪੰਜਾਬ ਦੀ ਇੱਕ ਇਹ ਬਹੁਤ ਵੱਡਾ ਮਸਲਾ ਵਾ, ਸਾਡੇ ਹੱਕਾਂ ਦਾ ਮਸਲਾ ਵਾ, ਤੇ ਇਸ ਕਰਕੇ ਅੱਜ ਮੇਰੀ ਡਿਊਟੀ ਇੱਥੇ ਲੱਗੀ ਹੈ। ਅਸੀਂ ਸਵੇਰ ਤੋਂ ਫਿਰ
ਜੋ ਆਪਣਾ ਇੱਥੇ ਰਾਜਾ ਵੜਿੰਗ ਹੋਣੀ ਲਗਾਤਾਰ ਉਹਨਾਂ ਨੇ ਬਿਆਨ ਦਿੱਤੇ ਨੇ ਕੁਝ, ਉਹਨਾਂ ਦਾ ਬੂਟਾ ਸਿੰਘ ਦੇ ਹਵਾਲੇ ਨਾਲ ਬਿਆਨ ਆਇਆ, ਖਾਲਿਸਤਾਨ ਦੇ ਹਵਾਲੇ ਨਾਲ ਬਿਆਨ ਆਇਆ, ਤੁਸੀਂ ਕਿੱਦਾਂ, ਇਹ ਤੁਹਾਡਾ ਕੀ ਟੇਕ ਹੈ ਇਸ ਗੱਲ ਤੇ?
ਮੇਰਾ ਖਿਆਲ ਹੈ ਕਿ ਉਹਦਾ ਜਿਹੜਾ ਕੋਈ ਦਿਮਾਗ ਕੁਛ, ਉਹਨੂੰ ਕੁਛ ਇਲਾਜ ਕਰਾਉਣਾ ਚਾਹੀਦਾ ਕਿ ਐਵੇਂ ਉਲ ਜਲੂਲ ਬੋਲੇ ਜਾਂਦੇ ਆ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਆ। ਅੱਜ ਉਹਨਾਂ ਤੇ FIR ਵੀ ਹੋ ਗਈ ਹੈ ਤੇ ਫਿਰ ਉਹੋ ਜਿਹੇ ਬੰਦੇ ਦੀ ਕੀ ਗੱਲ ਕਰਨੀ ਹੈ।
ਤੇ ਕਾਂਗਰਸ ਦੀ ਤੁਹਾਨੂੰ ਕੀ ਲੱਗਦਾ ਕੈਂਪੇਨ ਕੀ ਹੈ ਉੱਥੇ ਹਲਕੇ ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਦੀ?
ਨਹੀਂ, ਹੁਣ ਪੰਜਾਬ ਦੇ ਲੋਕ ਸਮਝ ਚੁੱਕੇ ਆ ਕਿ ਕਿਹੜੀਆਂ ਧਿਰਾਂ ਸਾਡੇ ਨਾਲ ਧਰੋਹ ਕਮਾਇਆ, ਸਾਡੇ ਪੰਜਾਬ ਦੀ ਹਾਲਾਤ ਇਹੋ ਜਿਹੇ ਬਣਾਏ ਆ। ਉਹ ਕਾਂਗਰਸ ਦਾ ਜੋ ਵੱਡਾ ਰੋਲ ਰਿਹਾ 1984 'ਚ ਸਾਡੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਨਾ, ਉਦੋਂ ਬਾਅਦ 'ਚ ਜੂਨ 84 ਜੋ ਆ ਹਫ਼ਤਾ ਵਾ, ਨਵੰਬਰ 84, ਉਹਦੇ 'ਚ ਸਾਡੇ ਉੱਥੇ ਦਿੱਲੀ 'ਚ ਹੋਰ ਵੱਡੇ ਕਾਨਪੁਰ, ਬੋਕਾਰੋ ਸ਼ਹਿਰਾਂ 'ਚ ਉਹ ਹੋਇਆ। ਉਹ ਲੋਕ ਹੁਣ ਉਹਨਾਂ ਨੂੰ ਸਭ ਕੁਝ ਯਾਦ ਹੈ। ਇਸ ਕਰਕੇ ਮੇਰਾ ਖਿਆਲ ਕਾਂਗਰਸ ਨੇ ਤੇ ਬਹੁਤ ਵੱਡੀ ਆ ਜੋ ਕੁਝ ਸਾਡੇ ਨਾਲ ਵਾਪਰਿਆ, ਕਾਂਗਰਸ ਨੇ ਇਹਦੀ ਸ਼ੁਰੂਆਤ ਕੀਤੀ ਆ ਤੇ ਉਦੋਂ ਬਾਅਦ 'ਚ ਇਹ BJP ਵਾਲੇ ਵੀ ਉਹ ਕੁਝ ਕਰ ਰਹੇ ਆ ਤੇ ਮੇਰਾ ਖਿਆਲ ਹੈ ਕਿ ਹੁਣ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਸਿਮਰਨਜੀਤ ਮਾਨ ਉਹਨਾਂ ਨੇ ਵੀ ਸਪੋਰਟ ਦਿੱਤਾ ਭਾਈ ਸਾਹਿਬ ਨੂੰ, ਕੈਂਡੀਡੇਟ ਜਿਹੜੇ ਤੁਹਾਡੀ ਪਾਰਟੀ ਦੇ ਨੇ, ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਦਿੱਤਾ। ਇਹ ਲੋਕ ਕੈਂਪੇਨ ਤੇ ਨਹੀਂ ਗਏ, ਕਿੱਦਾਂ, ਕੀ ਚੱਕਰ ਹੈ?
ਨਹੀਂ, ਮੇਰਾ ਖਿਆਲ ਹੈ ਕਿ ਅਸੀਂ ਤੇ ਸਾਰੀਆਂ ਧਿਰਾਂ ਦਾ ਸਵਾਗਤ ਕਰਦੇ ਹਾਂ ਕਿ ਜਿਹੜੇ ਵੀ ਉੱਥੇ ਆ ਕੇ ਉਹਨਾਂ ਨੂੰ ਸਪੋਰਟ ਕਰ ਰਹੇ ਆ। ਮੇਰਾ ਖਿਆਲ ਹੈ ਮਾਨ ਸਾਹਿਬ ਵੀ ਉੱਥੇ ਉਹਨਾਂ ਦੇ ਬੰਦੇ ਕਰ ਰਹੇ ਆ ਤੇ ਗਿਆਨੀ ਹਰਪ੍ਰੀਤ ਸਿੰਘ ਵੀ, ਮੈਨੂੰ ਪਤਾ ਲੱਗਾ ਕਿ ਕੱਲ੍ਹ ਉਹ ਵੀ ਉੱਥੇ ਹਲਕੇ 'ਚ ਪਹੁੰਚੇ ਹੋਏ ਸੀਗੇ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਵੀ ਸਪੋਰਟ ਕਰ ਰਹੇ।
ਜੀ, ਤਾਂ ਹੁਣ ਅੱਗੇ ਦੀ ਲੜਾਈ 2027 ਦੀ ਇਲੈਕਸ਼ਨ ਵੀ ਹੈ ਤੇ ਇਹ ਸਾਰੇ ਮਸਲੇ ਚੱਲ ਰਹੇ ਆ। ਜਿਹੜੀ ਤੁਹਾਡੀ ਪਾਰਟੀ ਹੈ, ਮੇਰਾ ਆਖਰੀ ਸਵਾਲ ਹੈ, ਜਿਹੜੀ ਤੁਹਾਡੀ ਪਾਰਟੀ ਹੈ, ਇਹ ਤੁਸੀਂ ਇੱਥੇ ਤਾਂ ਇਲੈਕਸ਼ਨ ਲੜ ਰਹੇ ਹੋ, ਇਹ ਭਾਈ ਸਾਹਿਬ ਹਾਲੇ ਅੰਦਰ ਹੀ ਨੇ, ਤੇ ਅਗਲੀ ਤੁਹਾਡੀ ਤਿਆਰੀ 2027 ਨੂੰ ਲੈ ਕੇ ਕੀ ਹੈ?
ਨਹੀਂ, ਅਸੀਂ ਆ ਇਲੈਕਸ਼ਨ ਤੇ ਲੜ ਰਹੇ ਹਾਂ ਤੇ ਆਪਣੀ ਪਾਰਟੀ ਨੂੰ ਵੀ ਅਸੀਂ ਮਜ਼ਬੂਤ ਕਰ ਰਹੇ ਹਾਂ। ਸਾਰੀ ਜਗ੍ਹਾ, ਸਾਰੇ ਜ਼ਿਲ੍ਹਿਆਂ 'ਚ ਸਾਡੇ ਯੂਨਿਟ ਬਣ ਚੁੱਕੇ ਆ ਤੇ ਅਸੀਂ ਵੱਡੇ ਪੱਧਰ ਤੇ ਸਾਡੀ ਪਾਰਟੀ ਦੇ ਲੋਕ ਜੁੜ ਰਹੇ ਆ, ਬੜਾ ਪਿਆਰ ਆ ਲੋਕਾਂ 'ਚ। ਤੇ ਇਸ ਕਰਕੇ ਬਾਕੀ ਆ ਇਲੈਕਸ਼ਨ ਤੋਂ ਵਿਹਲੇ ਹੋ ਕੇ ਅਸੀਂ ਪੂਰਾ ਟਾਈਮ ਪਾਰਟੀ ਨੂੰ ਆਪਣਾ ਸੰਗਠਿਤ ਕਰਨ ਵਾਸਤੇ
ਤੇ ਜਿਵੇਂ ਇਹ ਸਰਬਜੀਤ ਸਿੰਘ ਖਾਲਸਾ ਵੀ ਨੇ ਤੁਹਾਡੇ ਨਾਲ, ਹੋਰ ਵੀ ਲੋਕ ਨੇ, ਪਰ ਇੱਕ ਪਰਿਵਾਰਵਾਦ ਦਾ ਵੀ ਇਲਜ਼ਾਮ ਆਉਂਦਾ ਹੈ ਕਿ ਜਿਵੇਂ ਬਾਦਲ ਪਰਿਵਾਰ ਦਾ, ਇੱਥੇ ਅੰਮ੍ਰਿਤਪਾਲ ਪਰਿਵਾਰ ਦਾ ਇੱਕ ਜਕੜ ਹੈ ਇਸ ਪਾਰਟੀ ਤੇ। ਤੁਹਾਡਾ ਕੀ ਕਹਿਣਾ ਇਸ ਗੱਲ ਤੇ?
ਮੇਰਾ ਖਿਆਲ ਹੈ ਕਿ ਇੱਦਾਂ ਦੀ ਤੇ ਕੋਈ ਗੱਲ ਨਹੀਂ ਕਿ ਸਰਬਜੀਤ ਖਾਲਸਾ ਵਾ, ਹੋਰ ਤੁੜ ਪਰਿਵਾਰ ਚੋਂ ਆ ਸਾਡੇ ਮੈਂਬਰ ਆ ਹੋਰ, ਤੇ ਸਾਰੇ ਜਣੇ ਅਸੀਂ ਰਲ ਮਿਲ ਕੇ ਚਲਾ ਰਹੇ ਹਾਂ ਪਾਰਟੀ ਨੂੰ। ਪਰਿਵਾਰਵਾਦ ਤੇ ਪਰਿਵਾਰ ਨੇ ਤੇ ਕੋਈ ਇਹ ਨਹੀਂ ਕੋਈ ਅਹੁਦੇ ਲੈ ਲਏ ਆ, ਕੋਈ ਵਜ਼ੀਰੀਆਂ ਮਾਣ ਲਈਆਂ। ਅਸੀਂ ਤੇ ਜੇ ਲੜਾਈ ਲੜ ਰਹੇ ਹਾਂ।
ਜੀ, ਜੀ।
ਪੂਰਾ ਪਰਿਵਾਰ ਲੱਗਾ ਹੋਇਆ ਹੈ।
ਕੀ ਅਸ਼ੋਰੈਂਸ ਹੈ ਹੁਣ 11 ਤਰੀਕ ਦੇ ਬਾਰੇ, ਸਾਰੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਸੰਗਤ ਨੂੰ ਤੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਇਹ ਜਿਹੜੀ ਸਾਡੀ ਹੋਂਦ ਦਾ ਸਵਾਲ ਆ, ਸਾਡੀ ਹੋਂਦ ਤੇ ਅਟੈਕ ਆ, ਕਿ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਆਪਣੇ ਹੋਰ ਸਾਰੇ ਵਖਰੇਵੇਂ ਛੱਡ ਕੇ ਉਹਦਾ ਜਿਹੜਾ ਵੱਡਾ, ਬਹੁਤ ਵੱਡਾ ਸਾਡੀ ਕੌਮ ਨੂੰ ਉਹਦੇ ਪਰਿਵਾਰ ਦੀ ਵੀ ਵੱਡੀ ਦੇਣ ਆ, ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਉਹਦਾ ਸਹਿਯੋਗ ਦੇਣਾ ਚਾਹੀਦਾ।
ਸ਼ੁਕਰੀਆ। ਸੋ ਇਹ ਸਨ ਬਾਪੂ ਤਰਸੇਮ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਜੋ ਸਰਬਜੀਤ ਸਿੰਘ ਜੀ ਖਾਲਸਾ MP ਨੇ, ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।